ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਜੱਜ ਵੀਰ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਪੰਜ ਛੇ ਗਾਵਾਂ ਤੁਹਾਨੂੰ ਦਿਖਾਵਾਂਗੇ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਅੱਜ ਲਗਭਗ ਵੀ ਸਾਰੀਆਂ ਸੂਈਆਂ ਹੀ, ਇੱਕੋ ਹੀ ਗੱਭਣ ਆ, ਬਾਕੀ ਸਾਰੀਆਂ ਸੂਈਆਂ ਹੀ ਆ। ਜ਼ਿਆਦਾਤਰ ਜਦੋਂ ਵੀ ਆਈਦਾ ਵੀਰ ਜੀ ਹੁਣਾਂ ਕੋਲ ਮਾਲ ਸੂਇਆ ਹੀ ਹੁੰਦਾ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਵਧੀਆ, ਬਸ ਠੀਕ ਠਾਕ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ। ਵਿਕ ਗਿਆ ਮਾਲ ਫਿਰ ਉਦਣ?
ਹਾਂਜੀ, ਮਾਲ ਵਿਕ ਗਿਆ। ਇੱਕ ਆਹ ਵੱਛੀ ਗੱਭਣ ਸੀ ਤੇ ਇੱਕ ਉਹ ਲਾਲ ਜਿਹੀ ਵੱਛੀ, ਦੋਵੇਂ ਕਿਸੇ ਨੇ ਲਈਆਂ ਸੀ, ਹੁਸ਼ਿਆਰਪੁਰ ਦਾ ਬੰਦਾ ਹੈ ਕੋਈ।
ਹਾਂਜੀ। ਅੱਛਾ।
ਤੇ ਦਸੂਹੇ ਮੁਕੇਰੀਆਂ ਦਾ ਸੀ ਮੇਰੇ ਹਿਸਾਬ ਨਾਲ।
ਠੀਕ ਹੈ।
2000 ਉਹਨੇ ਸਾਈ ਪਾਈ, ਦੋਵੇਂ ਇਕੱਠੀਆਂ ਲਈਆਂ।
ਠੀਕ ਹੈ।
ਬਾਅਦ 'ਚ ਮੁੜ ਕੇ ਕਹਿੰਦਾ ਵੀ ਇੱਥੇ ਆ ਜਾਓ, ਮਤਲਬ ਪੈਸੇ ਇੱਥੇ ਆਣ ਕੇ ਸਾਰੇ ਮੈਂ ਦਊਂਗਾ।
ਅੱਛਾ।
ਕਹਿੰਦਾ ਇਹ 2000 ਤੇ ਮਤਲਬ ਲੱਦ ਕੇ ਲਿਆਓ।
ਅੱਛਾ।
ਅਸੀਂ ਆਖਿਆ ਨਹੀਂ ਵੀਰੇ, ਇਹ ਕੰਮ ਨਹੀਂ ਕਰਨਾ, ਇੱਥੇ ਤਸੱਲੀ ਕਰਕੇ ਤੂੰ ਮੇਰਾ ਭਰਾ ਖੜ। ਮੁੜ ਕੇ ਘਰ ਉਤਰਦੇ ਸਾਰ ਤੂੰ ਆਖਦੇ ਵੀ ਉਹ ਹੋ ਗਿਆ, ਜੇ ਹੋ ਗਿਆ।
ਹਾਂਜੀ ਹਾਂਜੀ।
2 ਦਿਨ ਉਹਨੇ, ਆਪਾਂ ਸ਼ਨੀਵਾਰ ਵੀਡੀਓ ਪਾਈ ਨਾ ਮੇਰੇ ਹਿਸਾਬ ਨਾਲ, ਤੇ ਉਹਨੇ 2 ਦਿਨ ਡੱਕ ਛੱਡੀਆਂ ਵੀ ਆ ਸੋਮਵਾਰ ਖੜੂੰਗਾ।
ਹਾਂਜੀ ਹਾਂਜੀ।
ਅਸੀਂ ਕਿਹਾ ਚੱਲ ਕੋਈ ਗੱਲ ਨਹੀਂ ਯਾਰ, ਫਿਰ ਕਿਹੜੀ ਗੱਲ ਆ।
ਠੀਕ ਹੈ।
ਆਂਦਾ ਮੈਂ ਜਥੇਦਾਰ ਬੰਦਾ, ਮੈਂ ਝੂਠ ਨਹੀਂ ਮਾਰਦਾ। ਮੈਂ ਕਿਹਾ ਚੱਲ ਕੋਈ ਨਹੀਂ, ਲੈ ਜੀ।
ਬਾਕੀ ਨਾ ਇਹ ਪ੍ਰੋਬਲਮ ਬੜੇ ਜਾਣਿਆਂ ਦੇ ਆਉਂਦੀ ਆ।
ਤੇ ਆ ਤੇ ਮੁੜ ਕੇ ਫਿਰ ਉਹਨੇ ਦੂਜਾ ਮਾਰਾ, ਇਹ ਵੀਰ ਜੀ ਇੱਥੇ ਲੱਦ ਕੇ ਲਿਆਓ। ਮੈਂ ਕਿਹਾ ਹੁਣ 2000 ਤੇ ਕਿਤਨਾ ਲੱਦ ਲਈਏ ਗਾਈ?
ਹਾਂਜੀ ਹਾਂਜੀ।
ਦੋ ਗਾਈਆਂ ਨੇ ਤੈਨੂੰ ਦਿੱਤੀਆਂ, ਜਾਂ ਤੂੰ ਹੋਰ ਨਹੀਂ ਕੱਖ ਤੇ 10 15,000 ਸਾਨੂੰ 20,000 ਤੇ ਪਾ ਘੱਟੋ ਘੱਟ, ਸਾਨੂੰ ਪਤਾ ਹੋਵੇ ਤੂੰ ਲੈਣੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਉੱਥੇ ਜਾ ਕੇ ਮੁੜ ਕੇ ਆਖ ਦਿੰਦੇ ਲੋਕ ਹਰਪ੍ਰੀਤ ਜੀ ਵੀ ਇਹ ਨਿੱਕੀ ਆ, ਇਹਦਾ ਥਣ ਨਿੱਕਾ ਹੀ, ਇਹਦਾ ਕੱਦ ਨਿੱਕਾ, ਇਹਦਾ ਉਹ ਹੈ ਜੇ ਆ, ਮੁੜ ਕੇ ਔਖਾ ਹੋ ਜਾਂਦਾ ਕੰਮ।
ਬਾਕੀ ਹਾਂ ਹਾਂਜੀ। ਇਹ ਆ ਕਿ ਸਾਈ ਪਾਉਣ ਤੋਂ ਪਹਿਲਾਂ ਹੀ ਅਗਲੇ ਤੋਂ ਪੁੱਛ ਲਏ ਵੀ ਆਪਾਂ ਪੇਮੈਂਟ ਕਿੱਦਾਂ ਕਰਨੀ ਜਾਂ ਵੀ ਅਸੀਂ ਇੰਨੇ ਪਾਉਣੇ ਆ ਤੇ ਇੰਨੇ ਅਸੀਂ ਇੱਥੇ ਦੇਣੇ ਆ ਜਾਂ।
ਹਾਂ, ਕੀ ਕਰਨਾ ਕੀ ਨਹੀਂ ਕਰਨਾ। ਪਰ ਜਿਹਨੇ ਉਹ ਹਰਪ੍ਰੀਤ ਜੀ ਖਰਾਬ ਕਰਨ ਵਾਲੇ ਬੰਦੇ ਹੁੰਦੇ ਆ। ਵੇਖੋ, ਮੈਂ ਡੰਗਰ ਲੈਣਾ ਨਾ ਤੇ ਮੇਰੀ ਉਹ ਗੱਡੀ ਬਾਹਰ ਲੱਗੀ ਆ, ਮੈਂ ਗੱਡੀ ਫੜਨੀ ਆ ਤੇ ਮੈਨੂੰ ਪਤਾ ਮੈਂ ਡੰਗਰ ਲੈਣ ਜਾਣਿਆ ਤੇ ਮੈਂ ਪੈਸੇ ਲੈ ਕੇ ਨਾਲ ਜਾਵਾਂ, ਹੈਨਾ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਾਂ ਜੇ ਦੇਣੇ ਆ ਤਾਂ ਉਹਨਾਂ ਨੂੰ ਅਗਲੇ ਦਿਨ ਦਾ ਕਹਿ ਦਈਏ ਵੀ ਭਾਜੀ ਕੱਲ ਅਸੀਂ ਡੰਗਰ ਖੜਨਾ ਤੁਹਾਡੇ ਘਰੋਂ।
ਵੀਡੀਓ ਤੇ ਪਸ਼ੂ ਲੈਣ ਦਾ ਸਟਰਕਚਰ ਇਹੀ ਆ ਕਿ ਆਪਣਾ ਜਾਂ ਤੇ ਪਹਿਲਾਂ ਸਾਰੀ ਪੇਮੈਂਟ ਕਰ ਦਿਓ ਤੇ ਅਗਲਾ ਲੱਦ ਕੇ ਭੇਜ ਦੇ।
ਹਾਂ ਹਾਂ
ਨਹੀਂ ਕਈ ਵੀਰਾਂ ਨੂੰ ਹੁੰਦਾ ਵੀ ਨਹੀਂ ਅਸੀਂ ਪੈਸੇ ਨਹੀਂ ਪਾਉਣੇ, ਅਣਜਾਣ ਬੰਦਾ ਆਪਾਂ ਹਨਾ, ਤੇ ਉਹਦੇ 'ਚ ਹਾਂ ਉਹ ਆਪਣੀ ਗੱਡੀ ਲੈ ਆਵੇ ਹਨਾ।
ਹਾਂ, ਉਹ ਹੋ ਜਾਊਗਾ, ਜੇ ਹੋ ਜਾਊਗਾ। ਹਾਂ, ਜੇ ਕਿਸੇ ਨੂੰ ਨਹੀਂ ਯਕੀਨ ਹੈਗਾ ਤਾਂ ਉਹ ਇੱਥੇ ਆ ਜੇ, ਆਪਣੀ ਗੱਡੀ ਲੈ ਆਵੇ, ਇੱਥੇ ਤਸੱਲੀ ਕਰ ਲੇ।
ਹਾਂਜੀ, ਪਹਿਲਾਂ ਇੱਥੇ ਆ ਕੇ ਵੇਖ ਲੈ, ਜਦੋਂ ਸਾਰਾ ਕੁਝ ਪਤਾ ਲੱਗੇ ਵੀ ਠੀਕ ਆ, ਫਿਰ ਤੁਸੀਂ ਅਕਾਊਂਟ 'ਚ ਪਾ ਦਿਓ, ਜੇ ਨਹੀਂ ਆਪਾਂ ਕੈਸ਼ ਵੀ ਨਾਲ ਲੈ ਕੇ ਆਉਣਾ।
ਹਾਂਜੀ, ਹਾਂ, ਬਿਲਕੁਲ ਬਿਲਕੁਲ ਸਹੀ ਗੱਲ, ਬਿਲਕੁਲ।
ਤੇ ਸਾਰੇ ਰਸਤੇ ਹੁੰਦੇ ਆ, ਬਸ ਇਹ ਆ ਵੀ ਅਗਲਾ ਸਾਈ ਪਾਉਣ ਤੋਂ ਪਹਿਲਾਂ ਪੁੱਛ ਲੈ ਵੀ ਆਪਾਂ ਪੇਮੈਂਟ ਕਿੱਦਾਂ ਕਰਨੀ।
ਪੁੱਛ ਲੈ ਵੀ ਕਿੱਦਾਂ ਕਰਨਾ ਕੀ ਨਹੀਂ ਕਰਨਾ, ਬਾ ਮੁੜ ਕੇ ਕੋਈ ਖਰਾਬ ਨਾ ਹੋਵੇ।
ਹਾਂਜੀ, ਜ਼ਰੂਰੀ ਨਹੀਂ ਕਿ ਤੁਹਾਡੋਂ ਹੀ, ਜਿੱਥੋਂ ਵੀ ਕਿਤੋਂ ਕਿਸੇ ਨੇ ਲੈਣੀ, ਹੋਰ ਵੀ ਕਿਤੇ ਲੈਣੀ, ਸਾਰੇ ਕਿਤੇ।
ਫੋਨ ਵੀ ਬੜੇ ਆਏ ਜੇ ਗਾਈ ਦੇ। ਹਾਂ, ਮੇਰਾ ਨਾ ਵਪਾਰੀ ਆ ਜੰਮੂ ਦਾ,
ਹਾਂਜੀ
ਤੇ ਉਹ ਬੰਦਾ ਪੱਕਾ ਮੇਰੇ ਕੋਲ ਮਾਲ ਖੜਦਾ ਵਾ, ਉੱਥੇ ਵੇਚਦਾ ਵਾ।
ਹਾਂਜੀ
ਉਹਨੇ ਮੇਰੇ ਕੋਲ ਵੱਛੀ ਮੰਗੀ, ਇਹਦੇ ਨਾਲ ਇੱਕ ਗੱਭਣ ਵੱਛੀ ਨਹੀਂ ਜਿਹੜੀ ਕੱਚੀ ਸੀ, ਉਹ ਤੇ ਜੋੜੀ ਫਿਰ ਮੈਂ ਜੰਮੂ ਘੱਲਣੀ ਸੀ, ਪਰ ਉਹ ਵੀ ਵੱਛੀ ਮੁੜ ਕੇ ਫਤਿਹਗੜ੍ਹ ਦੇ ਵੀਰ ਉਹ ਮੁੜ ਕੇ ਕੱਲ ਲੈ ਗਿਆ।
ਹਾਂਜੀ ਹਾਂਜੀ। ਹਾਂਜੀ। ਅੱਛਾ, ਉਹ ਜਿਹੜੀ ਵੱਡੀ ਵੱਛੀ ਹੋਰ 30 ਲੀਟਰ ਵਾਲੀ ਸੀ।
ਹਾਂ, ਜਿਹੜੀ ਵੱਡੀ ਵੱਛੀ, ਹਾਂਜੀ ਹਾਂਜੀ, ਉਹ ਹੀ ਲੈ ਗਏ ਕੱਲ।
ਠੀਕ ਠੀਕ ਹੈ।
ਹਾਂਜੀ,
ਚਲੋ ਫਿਰ ਨਾਮ ਇੱਕ ਵਾਰੀ ਦੱਸ ਦਿਓ।
ਨਾਮ ਹੈ ਜੀ ਗੁਰਪਿੰਦਰ ਸਿੰਘ ਜੱਜ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ। ਠੀਕ ਹੈ।
ਫੋਨ ਨੰਬਰ ਹੈਗਾ 6284483293, 6284483293। WhatsApp ਇਸੇ ਨੰਬਰ ਤੇ ਚੱਲਦਾ ਜੀ।
ਠੀਕ ਹੈ।
ਹਾਂਜੀ
ਚਲੋ ਫਿਰ ਸ਼ੁਰੂਆਤ ਇਸੇ ਤੋਂ ਹੀ ਕਰ ਲਈਏ, ਪਹਿਲੇ ਨੰਬਰ ਵਾਲੀ ਤੋਂ ਹੀ।
ਹਰਪ੍ਰੀਤ ਜੀ, ਸੂਆ ਇਹਨੇ ਦੱਸਿਆ, ਬੇਨਤੀ ਕੀਤੀ ਪਿਛਲੀ ਵੀਡੀਓ 'ਚ ਦੂਜਾ ਸੂਣਾ ਜੀ।
ਹਾਂਜੀ।
ਇੱਧਰ ਵੇਖੋ, ਵੱਛੀ ਬਣੂਗੀ ਬਹੁਤ ਜ਼ਿਆਦੀ ਅਜੇ। ਮੈਂ ਉਦੋਂ ਦੀ ਇਹਨੂੰ ਸਵਾਉਂਦੇ ਆ ਵੀ ਅੱਜ ਸੂ ਪੈਣਾ, ਕੱਲ ਸੂ ਪੈਣਾ, ਪਰ ਇਹਨੇ ਹੁਣ ਵੀ ਦੂਜਾ ਮਾਰਾ ਮੇਰੇ ਹਿਸਾਬ ਨਾਲ ਅਜੇ ਚਲੋ ਕੁੜੇ ਤੋੜਾ ਹੀ ਆ, ਵਿਖਾ ਦੋ ਮਾੜਾ ਲਾਗੇ ਕਰਕੇ, ਕੁੜੇ ਬਹਾਨਾ ਹੀ ਹੈ, ਪਰ ਫਿਰ ਵੀ ਇਹਨੇ ਅਜੇ ਮੇਰੇ ਹਿਸਾਬ ਨਾਲ ਵੱਛੀ ਨੇ 5-6 ਦਿਨ ਲੈ ਜਾਣੇ ਜੀ ਅਜੇ।
ਠੀਕ ਹੈ, ਲੈ ਜਾਣਾ ਜੇ ਟਾਈਮ ਇੰਨੇ ਇੰਨੇ ਕਿ 2-4 ਦਿਨਾਂ ਜਿਹਨੇ ਲੈ ਜਾਣੇ ਆ।
ਹਾਂਜੀ,
ਬਾਕੀ ਥਣ ਬੜਾ ਪਿਆਰਾ ਗੁਲਾਬੀ ਰੰਗ ਦਾ ਥਣ ਆ। ਬਾਕੀ ਅੱਜ ਬਾਹਰ ਮੀਂਹ ਵੀ ਪੈਣ ਡਿਆ ਵਾ।
ਵੱਛੀ ਸਾਰੀ ਬੜੀ ਚੰਗੀ ਹੈ ਜੀ, ਜਿੰਨੀ ਹੈਗੀ ਵੱਛੀ ਬਹੁਤ ਜ਼ਿਆਦਾ ਚੰਗੀ ਲੱਗੇ ਓਏ।
ਅੱਜ ਸਵੇਰ ਦੀ ਬਾਰਿਸ਼ ਜਿਹੜੀ ਕਾਫੀ ਹੁੰਦੀ ਆ। ਅੱਜ ਲੈ ਆਇਆ।
ਬਾਕੀ ਜਿੰਨੀ ਵੱਛੀ ਹੈਗੀ ਸਾਰੀ ਸਾਫ ਆ।
ਬਾਕੀ ਚੰਗੇ ਕੱਦ ਕਾਠ ਦੀ ਆ,
ਹਾਂ, ਬਾਡੀ ਬੜੀ ਭਾਰੀ ਆ ਹਰਪ੍ਰੀਤ ਜੀ ਇਹਦੀ। ਪਿਛਲੀ ਵੀਡੀਓ 'ਚ ਦੱਸਿਆ ਸੀ ਵੀ ਵਜਨ ਵਜਨ ਬਹੁਤ ਆ ਵੱਛੀ ਦਾ।
ਕੱਦ ਵਜਨ ਦੀ ਜਿਹੜੀ ਚੰਗੀ ਆ ਤੇ ਬਿਲਕੁਲ ਨਿੱਗਰ ਹਵਾਨੇ ਦੀ ਆ।
ਹਾਂਜੀ, ਆਹ ਵੇਖੋ, ਆਹ ਵੇਖੋ, ਪੋਲਾ ਹੀ ਅਜੇ ਤੇ ਬਹੁਤ ਜ਼ਿਆਦਾ ਵਾ।
ਤੇ ਅਜੇ ਸਾਰਾ ਫਿਕਸ ਹਵਾਨਾ ਤਿਆਰ ਕਰਨਾ ਇਹਨੇ ਸਾਰਾ ਵਾਲਾ। ਕਿੰਨਾ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਹਰਪ੍ਰੀਤ ਜੀ ਇਹਦਾ ਤੇ ਦੋ ਵੀਡੀਓ 'ਚ ਤੇ ਆਪਾਂ ਕੀਤਾ 62,000 ਰੁਪਈਆ।
ਹਾਂਜੀ
ਇਹ ਵੱਛੀ 61,000 ਦੀ ਕਿਸੇ ਨਾਲ ਹੋਈ ਸੀ, ਮੈਂ ਉਹਨੂੰ ਆਖਿਆ 500 ਛੱਡਣਾ, ਉਹਦੇ ਨਾਲ ਹੋਈ ਬੰਦੇ ਨਾਲ, ਉਹ ਆਂਹਦਾ ਨਹੀਂ ਚੱਲ 1000 ਛੱਡ ਦੇ।
ਹਾਂਜੀ, ਠੀਕ ਹੈ ਜੀ।
ਹੁਣ ਵੀ ਆਪਾਂ 62,000 ਰੁਪਈਆ ਲੈਣਾ ਇਹਦਾ। ਪਤਾ ਕੀ ਯਾਰ, ਇਹ ਵੱਛੀ ਤਾਂ ਹੈਗੀ ਵੱਧ ਰੁਪਈਆਂ ਦੀ ਹਨਾ, ਪਰ ਜਦੋਂ ਬਾਅਦ ਮੁੱਲ ਜ਼ਿਆਦਾ ਕਰ ਲਈਏ ਨਾ ਤੇ ਇੱਕ ਆਪਾਂ ਮੈਂ ਕਹਿਣਾ ਹੁੰਦਾ ਵਾ ਵੀ ਜੋ ਕਰ ਲਈਏ ਉਹ ਮੁੜ ਕੇ ਉਹ ਤੋਂ ਮੁੱਕਰਨਾ ਨਹੀਂ, ਫਿਰ ਲੋਕ ਕਹਿ ਦਿੰਦੇ ਵੀ ਨਹੀਂ ਯਾਰ ਫਿਰ ਹਨਾ।
ਹਾਂਜੀ ਹਾਂਜੀ ਹਾਂਜੀ
ਵੱਛੀ ਤੇ ਸਵਾ ਕੇ ਤੁਹਾਨੂੰ ਪਤਾ ਵੀ ਕਿੰਨੇ ਦੀ ਹੈ ਹਨਾ।
ਹਾਂਜੀ ਹਾਂਜੀ। ਬਾਕੀ ਇਹ ਆ ਵੀ ਕੋਈ ਇੱਥੇ ਆਣ ਕੇ ਇੱਕ ਵਾਰੀ ਵੇਖੇ, ਨਿਗਾਹ ਚੋਂ ਕੱਢੇ, ਫਿਰ ਪ੍ਰੋਪਰ ਪਤਾ ਲੱਗਣਾ ਵੀ ਕੱਦ ਕਾਠ ਕੀ ਆ ਤੇ ਥੱਲੇ ਵੀ ਕੀ ਤਿਆਰ ਹੁੰਦੀ ਆ।
ਆਹ ਵੇਖੋ, ਇੱਥੋਂ ਤੱਕ ਇਹਨੇ ਬਹਾਨਾ ਕੱਢਣਾ, ਇੱਥੋਂ ਤੱਕ। ਹਾਂ, ਫਿਰ ਪਤਾ ਲੱਗਣਾ ਵੀ ਇਹ ਕੀ ਚੀਜ਼ ਹੈ। ਹਾਂਜੀ,
ਇਹ ਹੁਣ ਸੂਈਆਂ ਆ ਗਈਆਂ ਗਾੜੀ ਹਨਾ।
ਇਹ ਹਰਪ੍ਰੀਤ ਜੀ ਵੱਛੀ ਨੂੰ ਅੱਜ ਚੌਥਾ ਦਿਨ ਹੋ ਗਿਆ ਜੀ ਸੂਈ ਨੂੰ।
ਠੀਕ ਆ,
ਅੱਜ ਪ੍ਰੋਪਰ ਇਹਨੂੰ ਚੌਥਾ ਦਿਨ ਆ। ਆਹ ਵੇਖ ਲਓ ਇੱਧਰ, ਅੱਜ ਚੌਥਾ ਦਿਨ ਪ੍ਰੋਪਰ ਹੋ ਗਿਆ ਸੂਈ ਨੂੰ।
ਠੀਕ ਆ।
ਇਹ ਨਾ ਵੱਛੀ ਬਿਲਕੁਲ ਮਤਲਬ ਘੱਟ ਸਾਂਭੇ ਵਾਲੇ ਘਰ ਚੋਂ ਆਈ ਆ, ਬਿਲਕੁਲ ਘੱਟ ਸਾਂਭੇ ਵਾਲੇ।
ਘੱਟ ਸਾਂਭ ਵਾਲੇ ਘਰੋਂ ਇਹ ਦੇਖਣੀ। ਹਾਂਜੀ,
ਬਾਕੀ ਇੱਧਰ ਵੇਖੋ, ਸੀਲ ਠੰਡੀ ਬਹੁਤ ਜ਼ਿਆਦੀ ਆ, ਥਣ ਲੱਗਾ ਇਹਨੂੰ ਲਾਟੂ ਵਾਲਾ।
ਹਾਂ ਦੇਖ ਸਕਦੇ ਥਣਾਂ ਦਾ ਸਾਈਜ਼ ਗਿਆ ਫਿਰ।
ਇਹ ਹਰਪ੍ਰੀਤ ਜੀ ਰਾਤੀ ਆਈ ਆ ਜੀ ਵੱਛੀ ਆਪਣੇ ਕੋਲ ਚਵਾਈ, ਦੋ ਟਾਈਮ ਇਹਦੀ ਮੈਂ ਚਵਾਈ ਕੀਤੀ ਆ ਜੀ।
ਅੱਛਾ
ਦੁੱਧ ਇਹਦੇ ਕੋਲ ਇਸ ਵਕਤ 14 ਕਿਲੋ, ਭਾਵੇਂ ਇਹਦੇ ਕੋਈ ਆਪਣਾ ਕੰਡਾ ਲੈ ਆਵੇ ਘਰੋਂ, ਦੁੱਧ ਹੋਊਗਾ 15 ਕਿਲੋ।
ਅੱਛਾ ਅੱਛਾ,
ਬੋਲਾ ਹੀ ਅਜੇ ਚੌਥਾ ਦਿਨ ਹੋਇਆ ਸੂਈ ਨੂੰ, ਹੋਊਗਾ 15 ਕਿਲੋ।
ਠੀਕ ਹੈ।
ਕਿਉਂਕਿ ਮੈਂ ਵੇਖੋ, ਮੈਂ ਇਹ ਗੱਲ ਤਾਂ ਕਰਕੇ ਕਹਿੰਦਾ ਵੀ ਮੈਂ ਦੋ ਟਾਈਮ ਚੋ ਕੇ, ਮੈਨੂੰ ਥੋੜਾ ਜਿਹਾ ਨਾ ਦੁੱਧ ਤੋਂ ਥੋੜਾ ਜਿਹਾ ਲੱਗਾ ਵੀ ਬੰਦੇ ਜਿੱਦਾਂ ਨਾ ਸ਼ੱਕ ਜਿਹਾ ਪਿਆ, ਤੇ ਮੈਂ ਕਿਹਾ ਦੋ ਟਾਈਮ ਚੋ ਕੇ ਲਿਆਉਣੀ ਹੈ। ਮੈਂ ਦੋ ਟਾਈਮ ਚੋ ਕੇ ਲਿਆਂਦੀ।
ਅੱਛਾ ਅੱਛਾ
ਮੈਂ ਉਹਨਾਂ ਨੂੰ ਆਖਿਆ, ਮੈਂ ਚਲੋ ਯਾਰ ਮੈਂ ਕੱਲ ਤੁਹਾਨੂੰ ਪੈਸੇ ਭੇਜ ਦੂੰਗਾ। ਤੇ ਨਹੀਂ ਭਾਜੀ ਪੈਸੇ ਆਪਾਂ ਨੂੰ ਕਿਰਪਾ ਮਹਾਰਾਜ ਦੀ ਕਿਸੇ ਨੇ ਮੋੜਿਆ ਨਹੀਂ ਅਜੇ ਤੱਕ, ਏਰੀਏ ਆਪਣੇ ਚੋਂ ਲਈ ਆ, ਪਰ ਕਹਿੰਦੇ ਵੀ ਨਹੀਂ ਪੈਸੇ ਤੁਸੀਂ ਦੇ ਜਾਓ ਡਾਕਟਰ ਸਾਹਿਬ।
ਅੱਛਾ
ਮੈਂ ਕਿਹਾ ਚਲੋ ਫਿਰ ਅਸੀਂ ਵੱਛੀ ਦੋ ਦਿਨ ਚੋ ਲਈਏ।
ਅੱਛਾ
ਮੈਂ ਦੋ ਟਾਈਮ ਚੋ ਕੇ ਲਿਆਂਦੀ ਹਰਪ੍ਰੀਤ ਜੀ, ਦੁੱਧ ਇਹਨੇ ਉੱਥੇ ਮੈਂ ਲੀਟਰ ਨਾਲ ਠੰਡਾ ਕਰਕੇ ਅੱਧਾ ਘੰਟਾ ਲਾ ਕੇ ਤੇ 15 ਕਿਲੋ ਮਿਣਿਆ ਜੇ ਦੋ ਟਾਈਮਾਂ ਦਾ ਹੀ।
ਅੱਛਾ।
ਵੱਛੀ ਦੁੱਧ ਜਿੰਨੀ ਲੱਸੀ ਆ ਨਾ, ਮੈਨੂੰ ਪਤਾ ਵੱਛੀ ਨੇ ਦੁੱਧ 20 ਕਿਲੋ ਕਰ ਦੇਣਾ ਜੇ ਅੱਜ ਦੇ ਵਾਰ ਨੂੰ।
ਹਾਂਜੀ,
ਅੱਜ 4 ਦਿਨ ਹੋਏ ਜੇ ਸਾਰੇ ਸੂਈ ਨੂੰ ਅਜੇ।
ਤੋਰੋ ਫਿਰ। ਬਾਕੀ ਇਹ ਆ ਵੀ ਖੜੇ ਕੋਈ ਸਾਂਭ ਵਾਲਾ ਫੇਰ ਹੀ ਇਹਨੇ ਦੁੱਧੋਂ, ਫੇਰ ਹੀ ਦੁੱਧੋਂ ਤੁਰਨ।
ਸਾਂਭ ਵਾਲਾ ਜਿੰਨੇ ਇਹਦੀ ਸਾਂਭ ਕਰਨੀ ਆ। ਇੱਧਰ ਵੇਖੋ, ਇੱਧਰ ਵੇਖੋ, ਬੂਥਾ ਦਿਖਾਓ ਇੱਧਰ। ਪੂਰੀ ਬਰੀਡ ਵਾਲੀ ਆ, ਪਤਲੀ ਜੀ ਬੂਥੀ ਆ, ਬਹੁਤ ਜ਼ਿਆਦੀ ਜਾਤ ਪਾਤ ਵਾਲੀ ਆ।
ਹਾਂਜੀ,
ਬਾਕੀ ਇਹ ਵੀ ਸਾਂਭੀ ਗਈ, ਇਹ ਗੱਲ ਆ, ਇਹ ਵੀ ਸਾਂਭੀ।
ਬਾਕੀ ਥੱਲਿਆਂ ਵੀ ਕੰਪੈਕਟ ਹਵਾਨੇ ਦੀ ਆ। ਆ ਜਾਓ, ਲੈ ਆਓ।
ਹਵਾਨਾ ਤੇ ਬਹੁਤ ਜ਼ਿਆਦਾ ਵਧੀਆ ਲੱਗਾ ਇਹਨੂੰ ਤੇ ਐ ਨੁੱਚੜ ਜਾਂਦੀ ਨਿੱਕੀ
ਕੱਦ ਕਾਠ ਇਹਦਾ ਵੀ ਉੱਚਾ ਵਾ, ਬਸ ਸਰੀਰੋਂ ਥੋੜੀ ਕੁ ਕਾਰੀ ਆ। ਬੱਚੇ ਮੀਂਹ ਕਰਕੇ ਸਾਰੇ ਅੰਦਰ ਬੰਨੇ ਆ। ਤੇ ਇਹਦੇ ਮਗਰ ਬੱਚਾ ਕੀ ਉਤਰਾ ਵਿੱਚ?
ਵੱਛਾ ਹਰਪ੍ਰੀਤ ਜੀ ਇਹਦੇ ਮਗਰ। ਬਾਕੀ ਨਾ ਇੱਧਰ ਵੇਖੋ, ਆਹ ਚੀਜ਼ਾਂ ਨਿਸ਼ਾਨੀ ਵੇਖੋ ਵੀ ਜਿਹੜੀ ਮਤਲਬ ਪਿਓਰ ਦੀ ਆ।
ਠੀਕ। ਹਾਂਜੀ ਹਾਂਜੀ ਹਾਂਜੀ।
ਇੱਧਰ ਵੇਖੋ, ਆਹ ਪਾਰੀਆਂ ਦਾ ਬਹਾਨਾ ਵਾ।
ਤੇ ਮੁੱਲ ਇਹਦਾ ਫਿਰ?
ਮੁੱਲ ਹਰਪ੍ਰੀਤ ਜੀ ਜਿਹੜੀ ਇਸ ਰੰਗ ਦੀ ਵੱਛੀ ਆ 20 ਕਿਲੋ ਮੇਰੇ ਕੋਲ ਵੱਛੀ ਹਫ਼ਤਾ ਇੱਕ ਕੱਢ ਗਈ ਨਾ, ਐ ਚੰਗੀ ਤਰ੍ਹਾਂ ਰਾਜੀ ਰੂਜੀ ਕਰ ਦੂਗਾ।
ਹਾਂਜੀ।
ਮੈਂ ਪਤਾ ਤੁਹਾਨੂੰ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਅਸੀਂ ਐਵੇਂ ਲੋਕਾਂ ਨੂੰ ਝੂਠ ਨਹੀਂ ਮਾਰਨਾ, ਅਸੀਂ ਰਾਤ ਵੀ ਉੱਠ ਉੱਠ ਪੱਠੇ ਪਾਉਂਦੇ ਜੀ, ਠੀਕ ਹੈ ਕਿ ਨਹੀਂ?
ਅੱਛਾ।
ਐਵੇਂ ਕਈ ਵਪਾਰੀ ਕਹਿੰਦੇ ਵੀ ਯਾਰ ਸਾਡੇ ਕੋਲ ਤਾਂ ਅੱਜ ਪੱਠੇ ਨਹੀਂ ਪਏ, ਅਸੀਂ ਪਾਣੀ ਨਹੀਂ ਢਾਇਆ, ਅਸੀਂ 20 ਵਾਰਾਂ ਪਾਣੀ, ਜੇ ਸਾਨੂੰ 20 ਵਾਰਾਂ ਜਾਪੇ ਨਾ ਵੀ ਪਾਣੀ ਗਾਈਆਂ ਪੀਣਾ, ਤਾਂ ਅਸੀਂ 20 ਵਾਰਾਂ ਢਾਉਂਦੇ ਜੀ, ਠੀਕ ਹੈ ਕਿ ਨਹੀਂ?
ਹਾਂਜੀ। ਠੀਕ ਆ।
ਫੀਡ ਵੀ ਅਸੀਂ ਪੂਰੀ ਪਾਉਂਦੇ ਜੀ, ਚੋਖਰ ਵੀ ਪਾਉਂਦੇ ਜੀ, ਵੰਡ ਵੀ, ਕੈਲਸ਼ੀਅਮ ਵੀ ਦਿੰਦੇ ਜੀ।
ਠੀਕ ਆ। ਮਤਲਬ ਸਾਰੀਆਂ ਚੀਜ਼ਾਂ ਜਿੰਨੀ।
ਅਸੀਂ ਐਵੇਂ ਝੂਠ ਮਾਰੀ ਜਾਈਏ ਵੀ ਅਸੀਂ ਕੁਝ ਦਿੰਦੇ ਨਹੀਂ ਆ। ਜੇ ਵੇਖੋ ਹਰਪ੍ਰੀਤ ਜੀ, ਇਹ ਤੁਹਾਨੂੰ ਵੀ ਪਤਾ ਵੀ ਮਗਰਲੇ ਘਰ ਨਾਲੋਂ ਸੇਵਾ ਜ਼ਿਆਦੀ ਕਰਾਂਗੇ, ਫਿਰ 2 ਰੁਪਈਏ ਕਮਾਏ ਜਾਣੇ ਆ।
ਹਾਂਜੀ ਹਾਂਜੀ।
ਰਾਤੀ ਅਜੇ ਵੱਛੀ ਮੇਰੇ ਕੋਲ ਆਈ ਆ, ਪਰ ਜੇ ਹਫਤਾ ਵੱਛੀ ਰਹਿ ਗਈ ਮੈਂ 22-23 ਕਿਲੋ ਦੁੱਧ ਚਵਾ ਦੂੰਗਾ।
ਨਾਲੇ ਕੋਈ ਵੀ ਆ ਸਾਂਭ ਕਰੋਗੇ ਤੇ ਕਮਾਈ ਕਰੋਗੇ, ਨਹੀਂ ਤੇ ਜੇ ਇੱਕ ਵਾਰੀ ਲਿਆ ਕੇ ਬੰਨਤੀਆਂ ਤੇ ਜੇ ਵੇਖਿਆ ਹੀ ਨਾ।
ਬਿਲਕੁਲ ਬਿਲਕੁਲ ਬਿਲਕੁਲ। ਵੇਖੋ ਇੱਧਰ ਨਿਸ਼ਾਨੀਆਂ ਵੇਖ ਲਓ ਪੂਰੀਆਂ, ਪੂਛ ਵੇਖ ਲਓ ਜਿੱਤਰੀ ਜਿਸ ਤਰ੍ਹਾਂ ਹੁੰਦੀ ਐ ਚਾਹੇ ਦੀ।
ਹਾਂਜੀ
ਬਾਕੀ ਇਹ ਵੀ ਸਾਂਭੀ ਬਹੁਤ ਜ਼ਿਆਦੀ ਕਿਸੇ ਨੇ ਘੱਟ ਆ, ਤਾਂ ਉਹ ਘੱਟ ਕੀਤੀ ਕਿਸੇ ਨੇ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ,
ਠੀਕ ਹੈ, ਤੇ ਇਹਦਾ ਫਿਰ ਮੁੱਲ ਕਿੰਨਾ ਕੁ ਆ?
ਮੁੱਲ ਹਰਪ੍ਰੀਤ ਜੀ 45,000 ਚੋਂ ਮਾਨਤਾਨ ਖੁੱਲਾ ਕਰ ਦਾਂਗੇ।
ਖੁੱਲਾ ਕਰ ਦੋਗੇ, ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਹਾਂਜੀ, ਫੋਨ ਲਾਵੇ। ਚਲੋ ਇਹ ਆ ਵੀ ਜੇ ਕੋਈ ਸਾਂਭ ਵਾਲਾ ਜ਼ਿਆਦਾ ਸਾਂਭ ਵਾਲਾ ਖੜੂਗਾ, ਉਹਦਾ ਮਾਨਤਾਨ ਹੋਰ ਘੱਟ ਕਰਦਾ, ਇਹ ਵੀ ਵੱਧ ਕਰਾਂਗੇ।
ਬਾਕੀ ਪਤਾ
ਬਾਕੀ ਇਹ ਆ ਵੀ ਕੱਦ ਵਜਨ ਵੇਖ ਲਓ ਵੱਛੀ ਦਾ।
ਇਹ ਇਹੋ ਜਿਹੀ ਗਾਂ ਵਾ ਕਿ ਸਾਂਭ ਕੇ ਵਧਣ ਵਾਲੀ ਆ।
ਹਾਂ, ਇਹ ਵੇਖੋ ਇਹਨੂੰ ਅੱਜ ਹਰਪ੍ਰੀਤ ਜੀ 4 ਦਿਨ ਹੋਏ ਸੂਈ ਨੂੰ।
ਕਈ ਹੁੰਦੀਆਂ ਕਿ ਪਹਿਲਾਂ ਪੂਰੀਆਂ ਸਾਂਭੀਆਂ। ਹਾਂਜੀ
ਇਹ ਮਹੀਨੇ ਦੇ ਵਿੱਚ ਖਾ ਪੀ ਕੇ ਪੂਰੀ ਰਾਜੀ ਹੋ ਜੇ, ਨਾਲੇ ਦੁੱਧ ਇਹਨੇ 22 ਕਿਲੋ ਕਰ ਦੇਣਾ।
ਹਾਂਜੀ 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 ਹਾਂਜੀ।
ਇਹ 65,000 ਦੀ ਜਿਹਨੂੰ ਮਰਜ਼ੀ ਫੜਾ ਦੋ। ਇਹ ਤੁਹਾਨੂੰ ਵੀ ਪਤਾ ਕਿ ਸਾਨੂੰ, ਕਿਉਂਕਿ ਸਾਨੂੰ ਵਪਾਰੀ ਬੰਦੇ, ਸਾਨੂੰ ਰੱਖਣਾ ਨਹੀਂ, ਅਸੀਂ ਡੰਗਰ ਉਹੀ ਜਿਹੜਾ ਵੇਚ ਗਿਆ, ਠੀਕ ਹੈ ਕਿ ਨਹੀਂ?
ਠੀਕ ਆ।
ਹਾਂਜੀ,
ਤੇ ਆ ਵੀ ਸੂਈ ਸਵਾਈ ਆ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਹਰਪ੍ਰੀਤ ਜੀ ਅੱਜ ਪੂਰੇ ਜਿਹੜੇ ਆ ਨਾ, ਪੂਰੇ 24 ਦਿਨ ਹੋ ਗਏ ਆ ਜੀ, ਉਹਨਾਂ ਤਰੀਕ ਬੰਦਿਆਂ ਲਿਖੀ ਸੀ ਕਾਪੀ ਤੇ, ਠੀਕ ਆ।
ਅੱਛਾ
ਇਹਦੇ ਮਗਰ ਜਿਹੜੀ ਵੱਛੀ ਨਾ ਪਾਇਨੀਅਰ ਟੀਕੇ ਦੀ, ਫੁੱਲ ਚਿੱਟੀ ਸਾਰੀ, ਤੁਹਾਨੂੰ ਮੈਂ ਦੱਸਣ ਡਿਆ ਨਾ ਆਉਂਦਿਆਂ ਦਾ, ਫੁੱਲ ਚਿੱਟੀ।
ਅੱਛਾ। ਆਹੋ, ਤੁਸੀਂ ਦੱਸਣ ਦੇ ਬੜੀ ਸੋਹਣੀ ਵੱਛੀ ਸੀ।
ਵੇਖੋ ਉਹ ਬੱਚੇ ਬੱਝੇ ਆ ਜੀ ਦੂਜੀਆਂ ਗਾਵਾਂ ਦੇ ਪਿੰਜਰੇ ਚੋਂ, ਤੁਸੀਂ ਆਪਣੇ ਹੱਥ ਨਾਲ ਬੱਚਾ ਖੋਲ ਦਿਓ, ਜਿਹੜਾ ਮਰਜ਼ੀ ਬੱਚਾ ਇਹਦੇ ਥੱਲੇ ਛੱਡ ਦਿਓ, ਮਿੰਟ ਨਹੀਂ ਲਾਊਗੀ ਪਸਮਣ ਲੱਗਿਆ, ਉਸੇ ਵੇਲੇ ਪਸਮ ਪਊਗੀ, ਠੀਕ ਹੈ ਕਿ ਨਹੀਂ?
ਹਾਂਜੀ। ਅੱਛਾ ਅੱਛਾ। ਠੀਕ ਆ।
ਪਰ ਆਪਾਂ ਕੰਮ ਉਹ ਕਰਨਾ ਨਹੀਂ।
ਆਹੋ, ਸਾਫ਼ ਕੰਮ ਕਰਨਾ।
ਵੱਛੀ ਨੇ ਉਹਨਾਂ ਦਿੱਤੀ, ਮੈਂ 8000 ਰੁਪਇਆ ਵੱਛੀ ਦਾ ਐਕਸਟਰਾ ਦੇਣਾ, ਪਰ ਉਹਨਾਂ ਨਹੀਂ ਦਿੱਤੀ।
ਅੱਛਾ।
ਇਹਦੇ ਕੋਲ ਹਰਪ੍ਰੀਤ ਜੀ ਦੁੱਧ ਗਾਈ ਕੋ 20 ਕਿਲੋ ਤੋਂ ਵਾਪਸ ਆਈ ਹੈ। ਅੱਜ ਤੋਂ ਮੈਂ 8-10 ਦਿਨ ਪਹਿਲਾਂ ਉਹਨਾਂ ਨਾਲ ਸੌਦਾ ਕਰਦਾ ਇਹਦਾ ਮੈਂ।
ਅੱਛਾ।
ਠੀਕ ਹੈ ਕਿ ਨਹੀਂ? ਜਿਹੜੇ ਬੰਦਿਆਂ ਕੋਲ ਉਹ ਗਾਈ ਲਈ ਆ, ਉਹ ਉਸੇ ਬੰਦਿਆਂ ਦੇ ਘਰੋਂ ਇਹ ਗਾਈ ਆਈ ਆ।
ਹਾਂਜੀ। ਠੀਕ ਆ।
ਉਹ ਜਿੱਦਣ ਮੈਂ ਉਹ ਗਾਈ ਲੈਣ ਗਿਆ, ਮੇਰੇ ਕੋਲ ਗਾਈ ਆਈ ਨੂੰ ਦੋ ਵੀਡੀਓ ਤੁਸੀਂ ਪਾਤੀਆਂ, 10 ਦਿਨ 12 ਹੋ ਗਏ ਆ।
ਹਾਂਜੀ ਹਾਂਜੀ।
10-12 ਦਿਨ ਮੈਂ ਪਹਿਲਾਂ ਸੌਦਾ ਕਰਦਾ ਤੇ ਉਦੋਂ ਮੈਨੂੰ 19 ਕਿਲੋ ਦੁੱਧ ਉਹਨਾਂ ਮਨਾਇਆ ਸੀ ਦੋ ਟਾਈਮਾਂ ਦਾ।
ਅੱਛਾ।
ਉਹ ਇਹ ਕਾਰਨ ਉਹਨਾਂ ਦਾ ਬੰਦਾ ਚਲ ਗਿਆ, ਡੰਗਰ ਹੁਣ ਸਾਰੇ ਵੇਚਣ ਡਿਆ ਉਹ। ਇੱਕ ਮੈਂ ਝੋਟੀ ਸਵੇਰੇ ਇਹਦੇ ਨਾਲ ਲਈ, ਉਹ ਕਿਸੇ ਮੁੰਡੇ ਨੂੰ ਘੱਲੀ, ਆਪਣੇ ਸੱਜਣ ਨੂੰ, ਕੰਜ ਨੂੰ।
ਠੀਕ ਠੀਕ ਆ।
ਇਹ ਜਿਹੜੀ ਗਾਈ ਆ ਨਾ, ਦੁੱਧ ਅੱਜ ਦੇ ਵਾਰ ਨੂੰ ਇਹ ਵੀ 20 ਕਿਲੋ ਰਮਾਨ ਨਾਲ ਕਰ ਜੂਗੀ।
ਬਾਕੀ ਇਹ ਵੀ ਗਰਮੀ ਵੀ ਪਿੱਛੇ ਜੇ 2-4 ਦਿਨ ਕਾਫੀ ਪਈ ਆ ਤੇ ਹੁਣ ਮੌਸਮ ਫੇਰ ਠੰਡਾ ਹੋਇਆ ਥੋੜਾ ਜਿਹਾ।
ਹਾਂ, ਕਾਫੀ ਪਈ ਆ, 20 ਕਿਲੋ ਦੁੱਧ ਰਮਾਨ ਨਾਲ ਕਰ ਜੂਗੀ। ਹੁਣ ਸਵੇਰੇ ਪਾਸ ਪੂਸ ਕਰਕੇ 2 ਕਿਲੋ ਦੁੱਧ ਚੋਇਆ ਉੱਥੇ, ਮੈਂ ਐਵੇਂ ਝੂਠ ਨਹੀਂ ਮਾਰਨਾ।
ਹੁਣ ਉਤਰਾ ਕਿੰਨਾ ਦੁੱਧ ਆ ਮੌਕੇ ਤੇ?
ਹੁਣ ਇਸ ਵਕਤ ਤੇਰੇ ਕੋਲ 15-16 ਕਿਲੋ ਹੋਊਗਾ, 15 ਕਿਲੋ ਜਿਹੜਾ ਪੱਕਾ ਹੋਊਗਾ ਦੁੱਧ।
ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ, ਬਾਕੀ ਤੁਹਾਨੂੰ ਪਤਾ ਸ਼ਾਈਨਿੰਗ ਸ਼ੂਨਿੰਗ ਬਹੁਤ ਜ਼ਿਆਦੀ ਵੱਛੀ ਤੇ ਸਫਾਈ ਬੜੀ ਵੱਛੀ ਦੀ।
ਕਾਲੇ ਰੰਗ ਦੀ ਵੈੜ ਆ, ਕਾਫੀ ਖੂਬਸੂਰਤ ਆ, ਆਈ ਵੀ ਚੰਗੇ ਘਰੋਂ ਆ ਤੇ ਕੱਦ ਕਾਠ ਵੇਲ ਵੀ ਇਹਦੀ ਚੰਗੀ।
ਹਾਂਜੀ, ਹਾਂ, ਥੱਲੇ ਕੋ ਉਹਨਾਂ ਨੇ ਇੱਕੋ ਵੱਛੀ ਰੱਖੀ ਆ, ਇੱਕ ਝੋਟੀ ਆ ਨਿੱਕੀ ਜੀ ਉਹਨਾਂ ਕੋਲ।
ਠੀਕ ਹੈ।
ਹਾਂ, ਬਹੁਤ ਚੰਗੀ ਵੱਛੀ ਦਿੱਤੀ ਨਹੀਂ ਉਹਨਾਂ, ਸਾਰੀ ਚਿੱਟੀ ਪਾਇਨੀਅਰ ਟੀਕੇ ਦੀ। ਬਾਕੀ ਜੇ ਤਮਾਸ਼ਾ ਵੇਖਣਾ ਤਾਂ ਆਪਾਂ ਬੱਚਾ ਦੂਜਾ ਲਾ ਦਿੰਨੇ, ਛੱਡ ਦਿੰਨੇ ਆ, ਪਰ ਆਪਾਂ ਉਹ ਕਰਮ ਹੀ ਨਹੀਂ ਕਰਨਾ, ਭਾਵੇਂ ਜੋ ਮਰਜ਼ੀ ਹੋ ਜੇ।
ਨਹੀਂ, ਕੋਈ ਗੱਲ ਨਹੀਂ ਰਹਿ।
ਆਪਣੀ ਵਿਕੇ ਨਾ ਨਾ, ਜਿੱਦਣ 20-22 ਕਿਲੋ ਦੁੱਧ ਕਰ ਜੂਗੀ ਉਦੋਂ ਵਿਕ ਜੂਗੀ।
ਹਾਂਜੀ।
ਕੋਈ ਆਪਾਂ ਨੂੰ ਉਹ ਸਿਰਦਰਦੀ ਨਹੀਂ ਹੈਗੀ, ਪਰ ਅੱਜ ਦੇ ਮੁੱਲ ਹੋਰ ਹੋਣਾ, ਉਦੋਂ ਦਾ ਹੋਰ ਹੋਣਾ।
ਠੀਕ ਹੈ ਜੀ।
ਹਾਂਜੀ, ਯਾਰ ਬਰੀਡ ਵੇਖ ਲਓ ਵੱਛੀ ਦੀ ਕਿੰਨੀ ਹੈ, ਬਹੁਤ ਜ਼ਿਆਦੀ ਯਾਰ ਬਾਤ ਵਾਲੀ ਆ,
ਬਾਕੀ ਥੱਲਿਓਂ ਜਿੰਨੀ ਵੀ ਆ ਸਫਾਈ 'ਚ ਆ।
ਪੂਰੀ ਸਾਫ ਹੈ ਵੱਛੀ, ਠੰਡੀ ਬਹੁਤ ਜ਼ਿਆਦੀ ਹੈ।
ਤੇ ਇਹਦਾ ਫਿਰ ਕਿੰਨਾ ਕੁ ਮੁੱਲ ਆਪਾਂ ਰੱਖ ਦਈਏ?
ਹਰਪ੍ਰੀਤ ਜੀ, ਉਦੋਂ ਤੇ ਵੱਛੀ ਮੈਂ ਆਪ ਹੀ ਉਹਨਾਂ ਨੂੰ 62,000 ਰੁਪਈਆ ਲਾ ਕੇ ਆ ਗਿਆ ਹਾਂ, ਜਿਹਦੇ 19 ਕਿਲੋ ਦੁੱਧ ਸੀ।
ਹਾਂਜੀ।
ਉਹ 65 ਤੋਂ ਨਹੀਂ ਘਟੇ ਤੇ ਮੁੜ ਕੇ ਮੈਂ ਉਹ ਗਾਈ ਕੱਲੀ ਲੈ ਆਇਆ ਪਰਲੀ।
ਠੀਕ ਹੈ। ਹਾਂਜੀ।
ਹੁਣ ਵੱਛੀ ਹਰਪ੍ਰੀਤ ਜੀ ਮੁੱਲ ਜਿੰਨਾ ਮਰਜ਼ੀ ਕਰੀ ਜਾਈਏ, 48,000 ਦੀ ਵੱਛੀ ਦੇ ਦਾਂਗੇ, 50 ਚੋਂ 2000 ਮਾਨ ਕਰ ਦਾਂਗੇ।
ਠੀਕ ਹੈ। ਦੋ ਤੇ
ਸਵੇਰੇ ਲਈ ਆ, ਲਈ ਵੀ ਭਾਣਾ, ਪਰ ਆਪਾਂ ਉਹ ਕੰਮ ਨਹੀਂ ਕਰਨਾ। ਵੇਖੋ ਜੇ ਇਹਨੂੰ ਬੱਚਾ ਲੱਗਾ ਹੁੰਦਾ ਤਾਂ ਤੁਸੀਂ ਰੋਜ਼ ਵੀਡੀਓ ਬਣਾਉਂਦੇ ਜੇ, ਸੱਚੇ ਮਨੋਂ ਦੱਸਿਓ ਵੀ ਇਹਦਾ 65,000 ਮੁੱਲ ਹੈਗਾ ਕਿ ਨਹੀਂ ਹੈਗਾ।
ਹਾਂਜੀ, ਉਹ ਤੇ ਚਲੋ ਇਹ ਹੈ ਕਿ ਸਾਫ ਸੁਥਰੀ ਹੈ ਸੋਹਣੀ।
ਆਪਾਂ ਉਹ ਕੰਮ ਨਹੀਂ ਕਰਨਾ, ਨਾ ਵਿਕੇ ਮਨਜ਼ੂਰ ਆ।
ਠੀਕ ਆ।
ਹਾਂਜੀ
ਤੇ ਬਾਕੀ ਚਲੋ ਕੋਈ ਫੋਨ ਲਾਵੇ ਮਾਨਤਾਨ ਮੌਕੇ ਤੇ ਹੋ ਜੂ।
ਹਾਂਜੀ, ਕਰ ਦਾਂਗੇ, ਫੁੱਲ ਕਰਾਂਗੇ ਮਾਨਤਾਨ ਜੀ। ਉਹ ਤਾਂ ਪਤਾ ਨਹੀਂ ਕਿੱਥੇ ਹੋ ਜਾਣਾ ਸੌਦਾ, ਕੋਈ ਮਾਨਤਾਨ ਤੇ ਫੁੱਲ ਕਰਾਂਗੇ।
ਤੇ ਇਹ ਵੀ ਚੰਗੇ ਕੱਦ ਕਾਠ ਵਾਲੀ।
ਆਪਣੇ ਕੋਲ ਉਹ ਗੱਲ ਨਹੀਂ ਹੈਗੀ ਵੀ ਆਹ ਹੋ ਜਾਣਾ ਤੇ ਆਹ ਹੋ ਜਾਣਾ।
ਤੇ ਇਹਦੇ ਥਣ ਤੁਹਾਨੂੰ ਇੱਕ ਵਾਰੀ ਲਾਗੇ ਤੇ ਦਿਖਾਈ ਆ, ਦੇਖ ਸਕਦੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਕਾਫੀ ਚੰਗਾ। ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਹਰਪ੍ਰੀਤ ਜੀ, ਜਿੱਦਣ ਪਿਛਲੀ ਵੀਡੀਓ ਆਪਾਂ ਬਣਾਈ ਨਾ, ਉਸ ਤੋਂ ਇੱਕ ਦਿਨ ਪਹਿਲਾਂ ਸੂਈ, ਮੰਨ ਲਾ ਸ਼ੁੱਕਰਵਾਰ ਵੀਰਵਾਰ ਸੂਈ ਮੇਰੇ ਹਿਸਾਬ ਨਾਲ, ਸ਼ੁੱਕਰਵਾਰ ਸੂਈ ਕਿ ਵੀਰਵਾਰ ਸੂਈ, ਅੱਜ ਮੰਗਲਵਾਰ ਆ।
ਠੀਕ ਆ। ਮਤਲਬ 4-5 ਦਿਨ ਹੋ ਗਏ ਸੂਈ ਨੂੰ।
ਹਾਂ, 4-5 ਦਿਨ ਹੋ ਗਏ ਸੂਈ ਨੂੰ ਜੀ। ਇਹਦੇ ਮਗਰ ਵੱਛੀ ਆ ਜੀ, ਵੱਛੀ ਬਹੁਤ ਵਧੀਆ ਡੱਬੀ ਵੱਛੀ ਇਹਦੇ ਮਗਰ।
ਠੀਕ ਹੈ।
ਹੁਣ ਇਹ ਬੋਲਿਓ ਬਾਹਰ ਹੋ ਗਈ ਆ, ਇਹਨੇ ਹੁਣ 15-16 ਕਿਲੋ ਬੋਲਾ ਜਿਹੜਾ ਕਰਤਾ ਵਾ, 16 ਕੁ ਕਿਲੋ।
ਅੱਛਾ।
ਉਦੋਂ ਮੇਰੇ ਹਿਸਾਬ ਨਾਲ 13-14 ਕਿਲੋ ਹੈਗਾ ਸੀ, 14 ਕਿਲੋ ਉਦੋਂ ਵੀ ਹੈਗਾ ਸੀ ਜਿੱਦਣ ਆਪਾਂ ਵੀਡੀਓ ਬਣਾਈ।
ਠੀਕ ਹੈ।
ਹੁਣ 16 ਕੁ ਕਿਲੋ ਕਰ ਗਈ ਆ। ਇਹ ਵਧੀਆ ਆਉਂਦੀ ਅੱਧਾ ਅੱਧਾ ਕਿਲੋ, ਇਹਨੇ 20-22 ਕਿਲੋ ਦੀ ਗਾਰੰਟੀ ਨਾਲ ਗਾਈ ਆਈ ਆ। ਇਹ ਬੰਦਿਆਂ ਨੇ ਆਪਣੇ ਕੋਲ ਇੱਕ ਰੁਪਈਆ ਨਹੀਂ ਲਿਆ, ਕਹਿੰਦੇ ਆ ਵੀ ਜਿੱਦਣ 20 ਕਿਲੋ ਦੁੱਧ ਗਾਂ ਦੇ ਜੂਗਾ ਉਦਣ ਪੈਸੇ ਦਾਂਗੇ।
ਅੱਛਾ, ਚਲੋ ਤੋਰੋ ਫਿਰ ਇੱਕ ਵਾਰੀ ਨੂੰ।
ਇਹ ਵੀ ਗਾਂ ਵੀ ਗਈ ਪਹਿਲੇ ਨੰਬਰ ਵਾਲੀ ਦੇ ਨਾਲ ਆ। ਤੋਰੀ ਗਾਈ ਓਏ।
ਠੀਕ ਹੈ। ਉਦਣ ਇੱਕ ਆਹ ਗਾਂ ਤੇ ਇੱਕ ਉਹ ਗਾਂ ਜੋੜਾ ਜਿਹੜਾ ਕਹਿੰਦੇ ਕਿ ਉਦਣ ਹੋਇਆ ਸੀ ਤੇ ਫਿਰ ਥੋੜਾ ਜਿਹਾ ਪੈਸਿਆਂ ਤੋਂ ਇੱਧਰ ਉੱਧਰ ਤੋਂ ਰਹਿ ਗਿਆ ਕੰਮ।
ਬਾਕੀ ਕੱਦ ਕਾਠ ਪੱਖੋਂ ਇਹ ਵੀ ਜਵਾਨ ਆ, ਉੱਚੇ ਕੱਦ ਕਾਠ ਦੀ ਆ। ਆ ਜਾਓ, ਲੈ ਆਓ ਵੀਰ ਜੀ। ਬਾਕੀ ਹਵਾਨੇ ਤੇ ਵੀ ਨਾੜਾਂ ਚੰਗੀਆਂ ਵਾ ਤੇ ਆਪ ਵੀ ਥੱਲੇ ਚੰਗੀ ਤਿਆਰ ਹੋਈ ਹੈ ਤੇ ਮਗਰ ਵੱਛੀ ਬੜੀ ਪਿਆਰੀ ਹੈ।
ਡੱਬੇ ਰੰਗ ਦੀ ਵੱਛੀ ਹਰਪ੍ਰੀਤ ਜੀ। ਬਾਕੀ ਵੈੜ ਦੀ ਲੈਂਥ, ਹਾਈਟ ਸਾਰੇ ਕਿਸੇ ਥਣਾਂ ਵੱਲੋਂ ਵੇਖੋ, ਥਣ ਲੱਗਾ ਇਹਨੂੰ ਮੈਂ ਵਾਲਾ ਮੈਂ ਵੈੜ ਨੂੰ, ਉਹ ਥਣ ਨਹੀਂ ਹੈਗਾ ਵੀ ਉਹਦਾ ਚਿੱਕੜੀ ਥਣ ਨਹੀਂ ਹੈਗਾ, ਥਣ ਬਹੁਤ ਚੰਗਾ ਲੱਗਾ ਵੱਛੀ ਨੂੰ।
ਹਾਂਜੀ ਹਾਂਜੀ। ਦੁੱਧ ਵਾਲੀਆਂ ਨਿਸ਼ਾਨੀਆਂ ਸਾਰੀਆਂ ਚੰਗੀਆਂ ਵਾ।
ਹਾਂ, ਮੁੱਲ ਹਰਪ੍ਰੀਤ ਜੀ ਦਾ 65 ਹੈ ਜੀ, 63,000 ਦੀ ਵੱਛੀ ਜੱਸ ਨੂੰ ਦੇ ਦਾਂਗੇ, ਉਹ ਚੋਂ ਕਰ ਦਾਂਗੇ ਚਲੋ ਮਾਨਤਾਨ।
ਤੇ ਇਹਦਾ ਮੁੱਲ ਫਿਰ? ਅੱਛਾ, 63,000 ਦੀ ਦੇ ਦੇ।
ਬਾਕੀ ਦੁੱਧ ਵਾਲਾ ਵਾ ਡੰਗਰ ਜਿਹੜੇ ਵੀ ਤੁਹਾਨੂੰ ਪਤਾ ਆਪਣੇ ਦੁੱਧ ਵਾਲੇ ਹੁੰਦੇ ਆ, ਆਪਾਂ ਫੁੱਲ ਬਰੀਡ ਵਾਲੇ ਲੈਣੇ ਆ ਤਾਂ ਪਰਖ ਕਰਕੇ ਪੂਰੀ ਲੈਣੀ।
ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਹੁਣ ਆ ਵੀ ਦੋ ਸੂਈਆਂ
ਆ ਵੀ ਵੱਛੀ ਮਖੂ ਜੇ ਬੰਦੇ ਨੇ ਲਈ ਜੀ ਪਿਛਲੀ ਵਾਰ, ਠੀਕ ਹੈ ਜੀ।
ਤੇ ਦੁੱਧ।
ਇਹਦਾ ਮੁੱਲ ਮੈਂ ਕੀਤਾ ਸੀ 45,000 ਰੁਪਈਆ।
ਹਾਂਜੀ।
ਇਹਦੇ ਕੋਲ ਦੁੱਧ ਹੈਗਾ 17-18 ਕਿਲੋ ਹੋਣਾ, ਠੀਕ ਹੈ ਜੀ।
ਅੱਛਾ
ਵੱਛਾ ਇਹਦੇ ਮਗਰ ਆ, ਉਹਨੇ 2000 ਰੁਪਈਆ ਸਾਈ ਪਾ ਕੇ ਤੇ ਮੁੜਕਿਆਂ ਦਾ ਵੀ ਨਹੀਂ, ਘਰ ਦੇ ਨਹੀਂ ਡਿਆ ਮੰਨਣ। 3-4 ਘੰਟੇ ਮੈਂ ਫੋਨ ਲਾਇਆ ਕਿ ਨੰਬਰ ਬਦਲ ਕੇ ਫੋਨ ਲਾਇਆ, ਫਿਰ ਚੁੱਕਿਆ ਨੇ। ਇਹ ਮੇਰੀ ਬੇਨਤੀ ਹੈ ਵੀ ਇਦਾਂ ਨਾ ਖਰਾਬ ਨਾ ਕਰਿਆ ਕਰੋ ਮੇਰੇ ਵੀਰ, ਕਿਉਂਕਿ ਵੇਖੋ ਅਸੀਂ ਸਾਫ ਸੁਥਰਾ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਸਾਨੂੰ ਮੇਰੇ ਵੀਰ ਮਾੜਾ ਨਾ ਬਣਾਓ ਵਪਾਰੀਆਂ ਨੂੰ, ਇਹ ਬੇਨਤੀ ਹੈ ਸਾਰਿਆਂ ਨੂੰ।
ਅੱਛਾ। ਹਾਂਜੀ ਹਾਂਜੀ।
ਹੁਣ 2000 ਇਹਦੀ ਉਹਨਾਂ ਸਾਈ ਪਾਈ ਆ, ਆਪਾਂ 43,000 ਦੀ ਦੇ ਦਾਂਗੇ, 42 ਦੀ ਦੇ ਦਾਂਗੇ ਹਰਪ੍ਰੀਤ ਜੀ।
ਤੇ ਦੁੱਧ ਪੱਕਾ ਕਿੰਨਾ ਇਹਦੇ ਕੋਲ?
ਦੁੱਧ 17 ਕਿਲੋ ਹੋਊਗਾ ਜੀ ਪੱਕਾ।
ਪੱਕਾ ਤਿਆਰ ਜਿਹੜਾ।
ਹਾਂਜੀ, ਤਿਆਰ ਜੀ, ਦੋ ਤਿੰਨ ਟਾਈਮ ਲੀਟਰ ਮਾਰ ਲਏ ਕੋਈ।
ਸੂਈ ਨੂੰ ਕਿੰਨੇ ਦਿਨ ਹੋਏ ਆ?
ਸੂਈ ਹੁਣ ਸੂਈ ਨੂੰ 15 ਕੁ ਦਿਨ ਹੋ ਹੀ ਗਏ ਹੋਣਗੇ, 15 ਨਹੀਂ ਤੇ 16 ਹੋ ਗਏ ਹੋਣਗੇ, ਇੰਨੇ ਕੁ 15 20 ਦਿਨਾਂ ਦੇ ਵਿੱਚ ਵਿੱਚ ਹੀ ਆਏ।
ਤੋਰੋ ਹਾਂ। 42-43 ਹਜ਼ਾਰ ਦੇ ਲਾਗੇ ਕਹਿੰਦੇ ਕਿ ਦੇ ਦਾਂਗੇ। ਤੇ ਦੁੱਧ ਜਿਹੜਾ ਹੁਣ ਕਹਿੰਦੇ ਕਿ 17 ਲੀਟਰ ਇਹਦੇ ਕੋਲ ਤਿਆਰ ਆ। ਬਾਕੀ ਉਹ ਤੁਸੀਂ ਆਪਣੀ ਚਵਾਈ ਕਰਕੇ ਖੜਨਾ।
ਤਸੱਲੀ ਪੂਰੀ, ਇਹ ਨਹੀਂ ਵੀ ਇੱਕ ਟਾਈਮ, ਤਿੰਨ ਟਾਈਮ ਚੋ ਚੋ ਖੜਨਾ, ਜਿਹਨੇ ਮੇਰੇ ਭਰਾ ਨੇ ਲੈਣੀ ਤਿੰਨ ਟਾਈਮ ਚੋ ਕੇ ਖੜੇ। ਅਰੇ
ਆ ਜਾਓ ਵੀਰ ਜੀ, ਲੈ ਆਓ ਜੀ।
ਭਾਲੀ ਬਾਲਟੀਆਂ ਸਿੱਧੀਆਂ ਕਰ ਓਏ, ਬਾਲਟੀਆਂ ਕਰ ਸਿੱਧੀਆਂ ਯਾਰ।
ਤੇ ਇਹਦਾ ਫਿਰ ਕਿੰਨਾ ਫਿਰ ਮੁੱਲ ਰੱਖੀਏ ਵੀਰ ਜੀ ਆਪਾਂ?
ਇਹਦਾ 42,000 ਆ ਰੁਪਏ।
ਠੀਕ ਹੈ। ਤੇ ਹੁਣ ਇੱਕ ਆ ਜਿਹੜੀ ਆ ਗਈ ਆਪਣੇ ਕੋਲ ਸਾਹੀਵਾਲ ਗਾਂ।
ਠੰਡੀ ਹਰਪ੍ਰੀਤ ਜੀ ਫੁੱਲ ਆ ਵੇਖੋ, ਜਿੱਦਾਂ ਮਰਜ਼ੀ ਲੈ।
ਠੰਡੀ ਠੰਡੀ ਧੀਰੀ ਆ ਜਿਹੜੀ।
ਡਰਦੀ ਆ ਥੋੜੀ ਤੁਹਾਡੇ ਕੋਲ, ਉਦਾਂ ਆਪਾਂ ਨੇ ਕੋਈ ਇਹਨੂੰ ਆ ਵੇਖੋ।
ਕਿੰਨਾ ਚਿਰ ਹੋ ਗਿਆ ਇਹਨੇ ਸੂਈ ਨੂੰ?
ਇਹਨੂੰ ਸੂਈ ਨੂੰ ਹਰਪ੍ਰੀਤ ਜੀ ਮਹੀਨੇ ਦੇ ਲਾਗੇ ਬੰਨੇ ਹੋ ਗਿਆ, ਉਹ 20 ਦਿਨਾਂ ਤੋਂ ਪਲੱਸ ਹੀ ਆ।
ਠੀਕ ਆ।
ਹਾਂਜੀ, ਵੱਛੀ ਇਹਦੇ ਮਗਰ ਆ, ਦੁੱਧ 13 ਕਿਲੋ ਹੋਊਗਾ, 13-14 ਕਿਲੋ।
ਤੇ ਦੁੱਧ ਕਿੰਨਾ ਤਿਆਰ ਇਹਦੇ? ਤੋਰ ਦਈਏ ਫਿਰ ਇਹਨੂੰ।
ਹਾਂਜੀ, ਤੋਰੋ ਜੀ।
ਇਹਦੇ ਮਗਰ ਜਿਹੜੀ ਵੱਛੀ ਆ।
ਬਾਕੀ ਹੈਗੀ ਜੇ ਵੈੜ ਆ ਤੇ ਦੁੱਧ 13 ਕੁ ਲੀਟਰ ਦੇ ਕਰੀਬ ਜਿਹੜਾ ਇਹਦੇ ਕੋਲ ਜਿਹੜਾ ਤਿਆਰ ਦੱਸਦੇ ਮੌਕੇ ਤੇ। ਤੇ ਹੈਗੀ ਠੰਡੀ ਸੀਲ ਆ ਤਰ੍ਹਾਂ ਜਿਹੜੀ। ਤੇ ਬਾਕੀ ਇਹੋ ਜਿਹੀਆਂ ਗਾਵਾਂ ਨੂੰ ਨਾ ਕੋਈ ਗਰਮੀ ਦੀ ਪਰਵਾਹ, ਨਾ ਕੋਈ ਠੰਡ ਦੀ ਪਰਵਾਹ, ਤੇ ਦੁੱਧ ਵੀ ਸੰਘਣਾ। ਹਵਾਨੇ ਦੀ ਧੱਕ ਥੋੜੀ ਗਾਂਹ ਨੂੰ ਜ਼ਿਆਦਾ ਰੱਖਦੀ ਜੀ।
ਇਹ ਸਾਹੀਵਾਲ ਦੀ ਤੁਹਾਨੂੰ ਪਤਾ ਹਰਪ੍ਰੀਤ ਜੀ ਅੱਗੇ ਨੂੰ ਹੁੰਦੀ ਜ਼ਿਆਦਾ।
ਹਾਂਜੀ, ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹ ਹਰਪ੍ਰੀਤ ਜੀ ਮੁੱਲ ਇਹਦਾ 36,000 ਹੈ, 34,000 ਦੀ ਵੱਛੀ ਯਾਤਰਾ ਫੜਾ ਦਾਂਗੇ।
34,000 ਦੀ ਦੇ ਦੇਣੀ ਆ।
ਹਾਂਜੀ, ਫੜਾ ਦਾਂਗੇ ਜੀ।
ਠੀਕ ਹੈ, ਤੇ ਠੀਕ ਹੈ ਫਿਰ ਹੋਰ ਕੁਝ ਕਹਿਣਾ ਜੀ?
ਬਸ ਹੋਰ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਵੀਰ ਮਤਲਬ ਸਾਈ ਪਾ ਕੇ ਬਾਹਰ ਫੋਨ ਨਹੀਂ ਚੁੱਕਦੇ, ਉਹ ਉਹਨਾਂ ਨੂੰ ਬੇਨਤੀ ਆ ਵੀ ਉਹ ਨਾ ਖਰਾਬ ਕਰਿਆ ਕਰਨ।
ਠੀਕ ਹੈ।
ਬਾਕੀ ਮੇਰਾ ਭਰਾ ਜੇ ਅਸੀਂ ਕਿਸੇ ਗੱਲੋਂ ਗਲਤ ਆ, ਉਹ ਸਾਨੂੰ ਮੇਰਾ ਭਰਾ ਦੱਸੋ ਵੀ ਸਾਨੂੰ ਆਪਣੀ ਆਪਣੀ ਗਲਤੀ ਸੁਧਾਰ ਲਈਏ ਅੱਗੇ ਤੋਂ, ਠੀਕ ਹੈ ਨਾ?
ਹਾਂਜੀ, ਠੀਕ ਹੈ ਜੀ।
ਸਾਡੇ ਕੋਲ ਕੋਸ਼ਿਸ਼ ਇਹੋ ਹੀ ਹੁੰਦੀ ਆ ਵੀ ਉਹੋ ਜਿਹਾ ਕੰਮ ਨਾ ਕਰੀਏ ਜਿਹਦੇ ਨਾਲ ਰੱਬ ਖੁਸ਼ ਨਾ ਹੋਵੇ। ਅਸੀਂ ਉਹੋ ਜਿਹਾ ਕੰਮ ਕਰਕੇ ਆਪ ਵੀ ਨਹੀਂ ਖੁਸ਼ ਹੈਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ, ਬਾਕੀ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝਣਾ, ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਫੇਰ ਹੀ ਕਿਤੇ ਵੀ ਪਸ਼ੂ ਲਓ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।